ਸੰਵਿਧਾਨ ਸਭਾ ਹਲਕਾ ਦਿਨਾ ਨਗਰ ਅਦੀਨਉਂਦੇ ਪੁਲਿਸ ਸਟੇਸ਼ਨ ਦੇ ਪਿੰਡ ਭੋਲਾ ਵਿਖੇ ਅੱਜ ਕਿਸੇ ਪਿੰਡ ਦੇ ਸ਼ਰਾਰਤੀ ਅਨਸਰ ਵੱਲੋਂ ਸਰਪੰਚ ਦੀ ਮੋਟਰ ਤੇ 16 ਬੋਤਲਾਂ ਨਜਾਇਜ਼ ਸ਼ਰਾਬ ਰੱਖੀਆਂ ਹੋਈਆਂ ਮਿਲਣ ਦੀ ਖਬਰ ਮਿਲੀ ਹੈ ਇਸ ਬੰਦੀ ਜਾਣਕਾਰੀ ਦਿੰਦੇ ਹੋਏ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਸ਼ਰਾਬਤੀ ਹਸਲ ਵੱਲੋਂ ਇਹ ਸ਼ਰਾਬਤ ਕੀਤੀ ਗਈ ਹੈ ਤਾਂ ਕਿ ਪਿੰਡ ਦੇ ਸਰਪੰਚ ਨੂੰ ਅਤੇ ਉਸ ਦੇ ਪਰਿਵਾਰਕ ਮੈਂਬਰਾਂ ਨੂੰ ਬਦਨਾਮ ਕੀਤਾ ਜਾ ਸਕੇ ਜਾਂ ਫਿਰ ਝੂਠੇ ਕੇਸ ਵਿੱਚ ਪਸਾਉਣ ਦੀ ਸਾਜ਼ਿਸ਼ ਤਹਿਤ ਇਹ ਕੰਮ ਕੀਤਾ ਗਿਆ ਹੈ ਉੱਥੇ ਹੀ ਬਰਾਂਪੁਰ ਪੁਲਿਸ ਵੱਲੋਂ ਮੌਕੇ ਤੇ ਪਹੁੰਚ ਕੇ ਇਹ ਨਾਜਾਇਜ਼ ਸ਼ਰਾਬ ਨੂੰ ਆਪਣੇ ਕਬਜ਼ੇ ਵਿੱਚ ਲੈ ਲਿਆ ਹੈ ਤੇ ਖਾਣਾ ਮੁਖੀ ਭਰਾਂਪੁਰ ਮੈਡਮ ਰਜਨੀ ਬਾਲਾ ਨੇ ਦੱਸਿਆ ਕਿ ਜਾਂਚ ਪੜਤਾਲ ਕੀਤੀ ਜਾ ਰਹੀ ਹੈ ਬਾਕੀ ਜਾਂਚ ਬਰੰਤ ਬੰਦੀ ਅਗਲੀ ਕਾਰਵਾਈ ਕੀਤੀ ਜਾਵੇਗੀ ਹਾਂਜੀ ਭਾਜੀ ਕੀ ਆਪਣਾ ਨਾਂ ਤੇ ਕੀ ਹੈ ਸਾਰਾ ਮਸਲਾ ਹੈ ਭਾਜੀ ਮੈਂ ਮੇਰਾ ਨਾਂ ਸੁਦਰਸ਼ਨ ਸਿੰਘ ਪਿੰਡ ਮੇਰਾ ਭੋਲਾ ਔਰ ਇਹ ਸਾਡੀ ਮੋਟਰ ਹੈ ਬਾਰੋ-ਬਾਰ ਸਾਡੇ ਤਨਾਚਰਾ ਭਰਾਵਾਂ ਦੀ ਮੋਟਰ ਇੱਥੇ ਹੀ ਹੈ ਤੇ ਕੱਲ ਸ਼ਾਮ ਦੇ ਟਾਈਮ ਤੇ ਬੇਟਾ ਛੋਟਾ ਇੱਥੇ ਆਇਆ ਉਹਨੇ ਉਹ ਬੱਕਰਾ ਰੱਖਿਆ ਹੈ ਉਹ ਲੈ ਕੇ ਆਇਆ ਉਹਦੇ ਪਾਸੇ ਪੱਤੇ ਲਾਉਣੇ ਸੀਗੇ ਇੱਥੋਂ ਅੱਜ ਆ ਜਾਮਨ ਦੇ ਬੂਟਾ ਤਾਂ ਸਾਨੂੰ ਉਹ ਇੱਥੋਂ ਚੜਿਆ ਉੱਪਰ ਉਹਨੇ ਜਾਮਨ ਦੇ ਬੂਟਾ ਲਾਉਣ ਵਾਸਤੇ ਜਿੱਦਾਂ ਚੜਿਆ ਉਹਨੇ ਆਹ ਬੋਤਲਾਂ ਦੇਖੀਆਂ ਇਦਾਂ ਸੇਮ ਲੱਗੀਆਂ ਜਾਂ ਨਾਲ ਇਹਨੇ ਉਸੇ ਟਾਈਮ ਫੋਨ ਕੀਤਾ ਮੈਨੂੰ ਪਾਪਾ ਦਾਦਾ ਕੋਈ ਸ਼ਰਾਬ ਰੱਖ ਗਿਆ ਉੱਪਰ ਮੈਂ ਉਹਨੂੰ ਕਿਹਾ ਵੀ ਤੂੰ ਉੱਥੇ ਰਹਿ ਕੋਈ ਗੱਲ ਨਹੀਂ ਮੈਂ ਆਉਂਗਾ ਛੋਟਾ ਬਰਾਦਰ ਆ ਉਹ ਬਾਹਰ ਆਂਦਾ ਮੈਂ ਵੀ ਚੌਪਤੇ ਆ ਮੈਂ ਵੀ ਬੈਂਕ ਚੋਂ ਸ਼ਾਮ ਨੂੰ ਆਇਆ 7:00 ਵਜੇ ਤੇ ਕਿਉਂਕਿ ਇੱਥੇ ਕੋਈ ਹੁੰਦਾ ਨਹੀਂ ਸਾਡੇ ਦਾ ਘਰ 'ਚੋਂ ਕੋਈ ਹੁੰਦਾ ਨਹੀਂ ਇੱਥੇ ਨਾ ਦਿਨ ਨੂੰ ਕੋਈ ਤੇ ਨਾ ਰਾਤ ਨੂੰ ਤੇ ਉਹ ਫਿਰ ਸ਼ਾਮ ਨੂੰ ਆ ਕੇ ਦੇਖਿਆ ਫਿਰ ਅਸੀਂ ਥੋੜੀ ਰੱਖੀ ਕੰਟਾਇਆ ਵੀ ਰੱਖੀ ਕਿ ਕੋਈ ਸ਼ਾਮ ਨੂੰ ਆਏ ਇੱਥੋਂ ਅਸੀਂ ਕੋਈ ਕਿਸੇ ਦਾ ਖੜੀਏ ਕਿਹਨੇ ਪਰ ਸ਼ਾਮ ਨੂੰ ਕੋਈ ਸਾਨੂੰ ਕੋਈ ਤਰਰਕਿਆ ਨਹੀਂ ਸਾਰੇ ਭਰਾਵਾਂ ਨੇ ਆਪਾਂ ਵੱਡੇ ਭਾਈ ਆ ਇਹਨਾਂ ਨੂੰ ਇਨਫੋਰਮ ਕੀਤਾ ਹੈ ਕਿ ਤੁਸੀਂ ਵੀ ਥੋੜੀ ਕੰਟਾਇਆ ਰੱਖੋ ਕਿਉਂਕਿ ਆਉਂਦਾ ਪਰ ਇੱਥੇ ਰਾਤ ਨੂੰ ਕੋਈ ਆਇਆ ਨਹੀਂ ਮਤਲਬ ਇਹ ਤਾਂ ਸਾਨੂੰ ਇਹ ਪਤਾ ਲੱਗਦਾ ਜੇਤ ਕੋਈ ਕਿਸੇ ਨੇ ਸਪਲਾਈ ਵਾਸਤੇ ਰੱਖੀ ਆ ਤੇ ਉਹਨੂੰ ਲਾਜਣੀ ਸੀ ਸਾਨੂੰ ਇਹ ਆ ਕਿ ਹੋ ਸਕਦਾ ਕਿਉਂਕਿ ਉਹ ਛੋਟੇ ਭਾਈ ਸਾਹਿਬ ਆ ਉਹਨਾਂ ਦੇ ਘਰੋਂ ਸਰਪੰਚ ਆ ਸਾਡੇ ਇਸ ਪਿੰਡ ਦੇ ਔਰ ਮਤਲਬ ਉਹਨਾਂ ਨੇ ਕਾਫੀ ਇਸ ਪਿੰਡ ਦਾ ਸੁਧਾਰ ਕੀਤਾ ਕੰਮ ਕੀਤਾ ਹੋ ਸਕਦਾ ਕੋਈ ਜਿਹੜੇ ਸ਼ਰਾਤੇ ਅੰਸਰ ਆ ਉਹਨਾਂ ਨੇ ਕੋਈ ਬਦਨਾਮ ਕਰਨ ਵਾਸਤੇ ਜਾਂ ਕੋਈ ਉੱਤੇ ਅੰਛਲ ਲਾਉਣ ਵਾਸਤੇ ਇਹ ਕੰਮ ਕੀਤਾ ਜਿਹੜਾ ਕਿ ਕਿਉਂਕਿ ਉਹ ਦਿੱਲੀ ਆ ਇਸ ਟਾਈਮ ਉਹ ਉਹਨਾਂ ਦੇ ਘਰੋਂ ਘਰ ਆ ਆਪ ਦਿੱਲੀ ਆ ਮੈਂ ਡਿਊਟੀ ਤੇ ਰਹਿਣਾ ਤੇ ਬੱਚੇ ਜਿਹੜੇ ਉਹ ਬਾਹਰ ਆਪਣੇ ਸਕੂਲ ਸਕਲ ਜਾਂਦੇ ਆ ਤੇਾਨੂੰ ਇਹ ਡਾਊਟ ਆ ਵੀ ਉਹਨਾ ਪਨਾਮ ਕਰਨ ਵਾਸਤੇ ਵੀ ਜਦੋਂ ਕੋਈ ਆਏ ਆਪਾਂ ਪੁਲਿਸ ਕੋਈ ਪੁਲਿਸ ਕੇਸ ਬਣਾਈ ਜਾਣਾ ਤੇ ਕਿਉਂਕਿ ਰਾਜਨੀਤਿਕ ਹੈਗੀ ਆ ਇਸੀ ਚੀਜ਼ ਕਿ ਇੱਕ ਦੂਜੇ ਉੱਪਰ ਅਕਸ਼ਨ ਲਾਈ ਆ ਆਪਾਂ ਇਹ ਵਧੀਆ ਤਰੀਕਾ ਹਣਾ ਲੱਭਿਆ ਤੇ ਇਥੇ ਵੀ ਹੁੰਦਾ ਜਾਂਦਾ ਹੈ ਨਹੀਂ ਆਪਾਂ ਜਦੋਂ ਆਣੇ ਕਹਾਂਗੇ ਸ਼ਾਪਾ ਮਰਵਾ ਦੇਗੇ ਜਾਂ ਕੁਝ ਇੱਦਾਂ ਕਰਾਂਗੇ ਤੇ ਦੇਖਾਂਗੇ ਭਈ ਭਈ ਇਹ ਭਈ ਇਹ ਕੰਮ ਕਰਾਉਂਦੇ ਆ ਸਰਪੰਚ ਇਹ ਕੰਮ ਕਰਾਉਂਦਾ ਹੈ ਜਾਂ ਮਦਰ ਕੋਈ ਵੀ ਬਣਾ ਦੇ ਦਿਮਾਗ ਚ ਚੱਲ ਰਿਹਾ ਹੁਣਾ ਇਹ ਸਾਜ਼ਿਸ਼ ਕੀਤੀ ਹੈ ਇੱਕ ਇਸ ਬੰਦੇ ਨੂੰ ਪੁਲਿਸ ਨੂੰ ਸੂਚਿਤ ਕਰਤਾ ਜੀ ਤੁਸੀਂ ਪੁਲਿਸ ਨੂੰ ਸੂਚਿਤ ਕਰਤਾ ਜੀ ਅਸੀਂ ਪੁਲਸ ਨੂੰ ਸਾਰੇ ਪੂਰੀ ਜਾਣਕਾਰੀ ਦੇ ਦਿੱਤੀ ਹੈ ਕੀ ਮੰਗ ਕਰਦੇ ਹੋ ਤੁਸੀਂ ਪ੍ਰਸ਼ਾਸਨ ਕੋ ਪ੍ਰਸ਼ਾਸਨ ਕੋ ਇਹ ਹੈ ਆ ਇਹ ਪੇ ਜਰਸੀ ਬੰਦੇ ਨੇ ਜੇ ਸਾਨੂੰ ਅਜੇ ਤੱਕ ਕੋਈ ਇਹਦਾ ਇਨਫੋਰਮੇਸ਼ਨ ਤਾਂ ਨਹੀਂ ਮਿਲੀ ਵੀ ਕਿਹੜਾ ਬੰਦਾ ਆ ਸਾਰ ਰੱਖ ਗਿਆ ਇੱਥੇ ਕਿਉਂਕਿ ਪਿੰਡੋਂ ਬਾਹਰ ਬਾਹਰ ਆ ਸਾਡਾ ਵੀ ਇੱਥੇ ਆਉਣ ਜਾਣਾ ਇੰਨਾ ਹੈ ਨਹੀਂ ਪਰ ਜੋ ਵੀ ਹੈ ਜਿੰਨੇ ਵੀ ਕੀਤਾ ਉਹਦੇ ਖਿਲਾਫ ਕਾਰਵਾਈ ਜੋ ਵੀ ਆ ਉਹ ਬੰਦ ਦੀ ਕਾਰਵਾਈ ਇਹਦੇ ਕੀਤੀ ਜਾਏ ਤਾਂ